Punjab ਤੋਂ ਭਾਜਪਾ ਨੇਤਾ ਰਵਨੀਤ ਸਿੰਘ ਬਿੱਟੂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ 'ਚ ਕੇਂਦਰੀ ਮੰਤਰੀ ਵਜੋਂ ਸਹੁੰ ਚੁੱਕੀ ਹੈ। ਹਾਲਾਂਕਿ ਰਵਨੀਤ ਬਿੱਟੂ ਲੁਧਿਆਣਾ ਲੋਕ ਸਭਾ ਸੀਟ ਤੋਂ ਹਾਰ ਚੁੱਕੇ ਨੇ, ਪਰ ਇਸ ਦੇ ਬਾਵਜੂਦ ਭਾਜਪਾ ਹਾਈਕਮਾਂਡ ਨੇ ਉਹਨਾਂ ਨੂੰ ਮੰਤਰੀ ਮੰਡਲ 'ਚ ਜਗ੍ਹਾ ਦਿੱਤੀ ਹੈ। ਲੋਕ ਸਭਾ ਚੋਣਾਂ 2024 'ਚ ਲੁਧਿਆਣਾ ਤੋਂ ਆਪਣੀ ਸੀਟ ਗੁਆਉਣ ਪਿੱਛੋਂ ਰਵਨੀਤ ਸਿੰਘ ਬਿੱਟੂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੇਂਦਰ ਸਰਕਾਰ 'ਚ ਮੰਤਰੀ ਬਣਾਉਣ ਦਾ ਵਿਸ਼ਾ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਹੁਣ ਇਸ ਮਾਮਲੇ ਤੇ ਪਰਮਜੀਤ ਹੰਸ ਨੇ ਆਪਣਾ ਗੁੱਸਾ ਲਾਇਆ। ਜੀ ਹਾਂ, ਮੋਦੀ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਉਂਦੇ ਉਹਨਾਂ ਨੇ ਕਿਹਾ ਕਿ ਰਵਨੀਤ ਸਿੰਘ ਬਿੱਟੂ ਨੂੰ ਹਾਰ ਤੋਂ ਬਾਅਦ ਵੀ ਮੰਤਰੀ ਕਿਉਂ, ਫਿਰ ਵੋਟਾਂ ਕਿਉਂ? ਜੀ ਹਾਂ, ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਹੁਣ ਸਮਾਂ ਆ ਗਿਆ ਇਕੱਠੇ ਹੋਣ ਦਾ, ਸਵਾਲ ਕਰਨ ਦਾ ਕਿ ਹਾਰਨ ਤੋਂ ਬਾਅਦ ਵੀ ਰਵਨੀਤ ਬਿੱਟੂ ਨੂੰ ਮੰਤਰੀ ਕਿਉਂ ਬਣਾਇਆ ਗਿਆ ਤੇ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਕੀ ਉਹ ਬੇਵਕੂਫ ਨੇ? ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ ਸਾਰਿਆਂ ਨੂੰ। ਮੈਂ 3-4 ਦਿਨ ਕੋਈ ਵੀਡੀਓ ਨਹੀਂ ਬਣਾਈ, ਕਾਰਨ ਬਸ ਕੋਈ ਵੱਡਾ ਨਹੀਂ, ਬਸ ਇਹ ਸੀਗਾ ਕਿ ਕੁਛ ਟਾਈਮ ਨਹੀਂ ਲੱਗਾ ਤੇ ਕੁਛ ਇੱਕ ਮੂਡ ਨਹੀਂ ਸੀ ਇਹੋ ਜਿਹਾ ਕਿ ਕੁਛ ਬੋਲਿਆ ਜਾਵੇ। ਲਾਸਟ ਵੀਡੀਓ ਮੈਂ ਬਣਾਈ ਸੀ ਕੰਗਨਾ ਰਣੌਤ ਤੇ, ਤੁਸੀਂ ਦੇਖੀ ਹੈ ਵੀਡੀਓ, ਪਿਆਰ ਵੀ ਕੀਤਾ, ਬਹੁਤ ਬਹੁਤ ਸ਼ੁਕਰੀਆ। ਕੰਗਨਾ ਰਣੌਤ ਤੇ ਜੇ ਹੋਰ ਗੱਲ ਕਰਨ ਨੂੰ ਦਿਲ ਕਰਦਾ ਸੀਗਾ ਮੇਰਾ, ਕਿਉਂਕਿ ਉਹ ਹੋਰ ਹੀ ਤਰ੍ਹਾਂ ਦਾ ਮਾਹੌਲ ਬਣ ਗਿਆ, ਉਹ ਪਤਾ ਨਹੀਂ ਕੀ ਕੀ ਬੋਲੀ ਜਾ ਰਹੀ ਹੈ। ਖੈਰ, ਅੱਜ ਕੰਗਨਾ ਰਣੌਤ ਨੂੰ ਵੀ ਸਾਈਡ ਤੇ ਰੱਖਣ ਨੂੰ ਦਿਲ ਕਰਦਾ, ਹਰ ਇੱਕ ਮੁੱਦੇ ਨੂੰ ਸਾਈਡ ਤੇ ਰੱਖਣ ਨੂੰ ਦਿਲ ਕਰਦਾ, ਕਿਉਂਕਿ ਅੱਜ ਜੋ ਐਕਚੁਅਲੀ ਜੋ ਬੀਤੀ ਦਿਨ ਆ ਕੱਲ ਭਾਰਤ ਦਾ, ਸਾਡੇ ਅਜੇ ਸੇਮ ਡੇ ਚੱਲ ਰਿਹਾ, ਪਰ ਤੁਹਾਡੇ ਆਲਰੇਡੀ ਦੂਸਰੇ ਦਿਨ ਦਾ ਸਵੇਰ ਹੋ ਗਈ ਹੋਏਗੀ। ਜੋ ਕੱਲ ਹੋਇਆ ਸਹੁੰ ਚੱਕ ਸਮਾਗਮ ਵਿੱਚ ਜਿਹੜੇ ਮੰਤਰੀ ਚੁਣਿਆ ਗਿਆ, ਸਪੈਸ਼ਲੀ ਰਵਨੀਤ ਬਿੱਟੂ, ਹਰਾਇਆ ਲੋਕਾਂ ਨੇ ਉਹਨਾਂ ਨੂੰ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਲੋਕਾਂ ਨੂੰ ਉਹ ਨਹੀਂ ਚਾਹੁੰਦੇ ਹੋਣਗੇ ਕਿ ਉੱਥੇ ਦਾ ਐਮਪੀ ਬਣੇ। ਕੋਈ ਵੀ ਵਜ੍ਹਾ ਲਾ ਲਓ, ਦਲ ਬਦਲੂ ਲਾ ਲਓ, ਉਹ ਕਾਂਗਰਸ ਦੇ ਨਾਲ ਸੀਗਾ ਇਹ ਲਾ ਲਓ, ਜਾਂ ਫਿਰ ਉਹਨੇ ਬੰਦੀ ਸਿੰਘਾਂ ਬਾਰੇ ਬਹੁਤ ਮੰਦਾ ਚੰਗਾ ਬੋਲਦਾ ਰਹਿੰਦਾ ਔਰ ਉਹ ਇਸ ਹੱਕ ਦੇ ਵਿੱਚ ਆ ਕਿ ਬੰਦੀ ਸਿੰਘ ਜਿਹੜੇ ਆ ਉਹ ਵਾਪਸ ਹੀ ਨਾ ਆਉਣ ਜੇਲ੍ਹਾਂ ਵਿੱਚੋਂ, ਜਾਂ ਫਿਰ ਉਹ ਬੇਅੰਤ ਸਿੰਘ ਦਾ ਪੋਤਰਾ ਹੋਣ ਕਰਕੇ, ਕੋਈ ਵੀ ਕਾਰਨ ਲਾ ਲਓ, ਪਰ ਲੋਕਾਂ ਨੇ ਉਹਨੂੰ ਨਿਚੋੜ ਕੇ ਸਾਈਡ ਤੇ ਰੱਖਤਾ ਸੀਗਾ। ਪਰ ਅੱਜ ਤੁਸੀਂ ਕਹੋਗੇ ਯਾਰ ਇਹਦਾ ਭਰਾ ਵੀ ਬੀਜੇਪੀ ਦੇ ਵਿੱਚ ਆ, ਪਰ ਬੀਜੇਪੀ ਦੀ ਗੱਲ ਕਰ ਰਿਹਾ, ਇਹ ਬੀਜੇਪੀ ਤੇ ਦੋਸ਼ ਲਾ ਰਿਹਾ। ਕਿਉਂ ਨਹੀਂ ਲਾਵਾਂਗਾ? ਮੈਂ ਤੇ ਲਾਵਾਂਗਾ, ਸੱਚ ਤੇ ਬੋਲਣਾ ਹੀ ਹੈ ਨਾ। ਜੋ ਬੀਜੇਪੀ ਕਰ ਰਹੀ ਹੈ, ਜੋ ਮੋਦੀ ਸਾਹਿਬ ਨੇ ਅੱਜ ਕੀਤਾ ਹੈ, ਨਰਿੰਦਰ ਮੋਦੀ ਨੇ, ਉਸ ਚੀਜ਼ ਨੂੰ ਦੇਖ ਕੇ ਅੱਜ ਮੈਨੂੰ ਬਹੁਤ ਖਬਰਾਂ ਸੁਣੀਆਂ, ਤਕਰੀਬਨ ਸਾਰੇ ਲੋਕੀ ਹੈਰਾਨ ਹੋ ਗਏ ਕਿ ਯਾਰ ਇਦਾਂ ਵੀ ਹੋ ਸਕਦਾ। ਲੁਧਿਆਣੇ ਦੇ ਲੋਕਾਂ ਨੇ ਉਹਨੂੰ ਨਹੀਂ ਵੋਟਾਂ ਪਾਈਆਂ, ਜਿੰਨੀਆਂ ਪਾਈਆਂ ਉਹ ਵੋਟਾਂ ਨਾਲ ਉਹ ਠੀਕ ਹੈ ਕਿੰਨੀਆਂ ਉਹਨੂੰ ਪਈਆਂ, ਪਰ ਜਿਨ੍ਹਾਂ ਨੇ ਨਹੀਂ ਪਾਈਆਂ ਵੋਟਾਂ ਉਹ, ਜਾਂ ਫਿਰ ਜਿਨ੍ਹਾਂ ਨੇ ਰਾਜਾ ਵੜਿੰਗ ਨੂੰ ਜਿਤਾਇਆ ਉਹ ਉਹਨੂੰ ਦੋ ਵੋਟਾਂ ਪਾਈਆਂ। ਤੁਸੀਂ ਯਾਰ ਹਾਰੇ ਹੋਏ ਬੰਦੇ ਨੂੰ ਚੱਕ ਕੇ ਜਿੱਤੇ ਹੋਏ ਬੰਦੇ ਦੇ ਸਿਰ ਤੇ ਲੈ ਕੇ ਬਿਠਾ ਦਿੱਤਾ। ਜਾਂ ਫਿਰ ਲੁਧਿਆਣਾ ਜਿੱਥੇ ਉਹਨਾਂ ਦੇ ਲੋਕਾਂ ਨੇ ਨਹੀਂ ਜੇ ਵੋਟਾਂ ਪਾਈਆਂ, ਉਹਦਾ ਕੋਈ ਕਾਰਨ ਤਾਂ ਹੋਏਗਾ ਨਾ।
ਕੋਈ ਸਿਸਟਮ ਹੀ ਨਹੀਂ ਯਾਰ ਉੱਥੇ। ਸੰਵਿਧਾਨ ਦੀ ਤੁਸੀਂ ਬੇੜਾ ਗਰਕ ਕਰਕੇ ਰੱਖ ਦਿੱਤਾ ਇਸ ਵਾਰੀ। ਪਹਿਲੀ ਤਾਂ ਗੱਲ ਆ, ਵੋਟਾਂ ਐਤਕੀ ਕਿਸੇ ਮੁੱਦੇ ਤੇ ਨਹੀਂ ਪਈਆਂ। ਕਿਸੇ ਨੇ ਵੀ, ਨਾ ਤਾਂ ਵੋਟਾਂ ਪਾਉਣ ਵਾਲਿਆਂ ਨੇ ਤੇ ਨਾ ਵੋਟਾਂ ਪਵਾਉਣ ਵਾਲਿਆਂ ਨੇ ਕਿਸੇ ਮੁੱਦੇ ਦੀ ਗੱਲ ਕੀਤੀ। ਐਤਕੀ ਹੋਈ ਹੈ ਟੋਟਲੀ 110% ਧਰਮ ਦੀ ਨੀਤੀ। ਕੋਈ ਸਿੱਖੀਜ਼ਮ ਲੈ ਕੇ ਤੁਰਿਆ ਫਿਰਦਾ, ਕੋਈ ਖਾਲਿਸਤਾਨ ਲੈ ਕੇ ਤੁਰਿਆ ਫਿਰਦਾ ਤੇ ਕੋਈ ਹਿੰਦੂਇਜ਼ਮ ਲੈ ਕੇ ਤੁਰਿਆ ਫਿਰਦਾ, ਹਿੰਦੂ ਰਾਜ ਬਣਾਉਣ ਵਾਸਤੇ ਤੁਰਿਆ ਫਿਰਦਾ। ਪਰ ਅੱਜ ਜਿਹੜਾ ਤੁਸੀਂ ਨਰਿੰਦਰ ਮੋਦੀ ਸਾਹਿਬ ਨੇ ਚੱਕ ਕੇ ਫਟਾਫਟ ਉਹਨੂੰ ਹਾਰੇ ਹੋਏ ਬੰਦੇ ਨੂੰ ਮੰਤਰੀ ਬਣਾ ਦਿੱਤਾ, ਇਹਦੀ ਤਾਂ ਸਮਝ ਹੀ ਨਹੀਂ ਆਈ ਕੁਛ। ਜੇ ਇਦਾਂ ਹੋਵੇ, ਹਾਰੇ ਹੋਇਆਂ ਨੂੰ ਤੁਸੀਂ ਜਿੱਤਿਆ ਹੋਇਆ ਤੋਂ ਵੱਡੀਆਂ ਪਦਵੀਆਂ ਦੇ ਦਿਓ, ਤੇ ਫਿਰ ਵੋਟਾਂ ਦਾ ਮਕਸਦ ਕੀ ਰਹਿ ਗਿਆ? ਕਾਹਦੇ ਵਾਸਤੇ ਤੁਸੀਂ ਲੱਖਾਂ ਕਰੋੜਾਂ ਰੁਪਈਆ ਲਾਉਂਦੇ ਹੋ ਵੋਟਾਂ ਵਾਸਤੇ? ਫਿਰ ਇਹਦਾ ਮਤਲਬ ਲੋਕੀ ਸਾਰੇ, ਭਾਰਤ ਦੀ ਆਵਾਮ ਜਿਹੜੀ ਆ, ਸੌਰੀ ਮੈਂ ਲਫ਼ਜ਼ ਯੂਜ਼ ਕਰਨੇ ਪੈ ਰਹੇ ਨੇ ਕਿਉਂਕਿ ਮੈਨੂੰ ਦੇਖ ਕੇ ਅੱਜ ਸਾਰਾ ਕੁਝ ਦੇਖ ਕੇ ਮੈਂ ਹੈਰਾਨ ਹੀ ਬਹੁਤ ਹੋਇਆ ਯਾਰ। ਤੁਸੀਂ ਇਹ ਕਹੋਗੇ ਕਿ ਇਹ ਬੀਜੇਪੀ ਦੀ ਬਦਖੋਈ ਕਰ ਰਿਹਾ, ਬੀਜੇਪੀ ਦੇ ਦੋਸ਼ ਲਾ ਰਿਹਾ, ਇਹਦਾ ਭਰਾ ਬੀਜੇਪੀ ਦੇ ਵਿੱਚ ਹੈ। ਸੋ ਕੋਈ ਗੱਲ ਨਹੀਂ, ਸੱਚ ਤੇ ਬੋਲਣਾ ਹੀ ਹੈ ਨਾ। ਜਿੱਥੇ ਕੋਈ ਗਲਤ ਹੋਵੇ, ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਜੇ ਨਹੀਂ ਕਵਾਂਗੇ ਤੇ ਫਿਰ ਦੁਰ ਲਾਹਨਤ ਇਸ ਮਾਈਕ ਦਾ, ਦੁਰ ਲਾਹਨਤ ਇਸ ਕੈਮਰੇ ਦਾ ਤੇ ਦੁਰ ਲਾਹਨਤ ਉਸ ਹੋਸਟ ਦਾ ਜਿਹੜਾ ਪੱਖਪਾਤੀ ਗੱਲਾਂ ਕਰਦਾ। ਨਹੀਂ ਕਰਾਂਗੇ ਯਾਰ। ਕਰੋੜਾਂ ਲੋਕੀ ਉੱਥੇ ਜਿਹੜੇ ਧੁੱਪਾਂ ਦੇ ਵਿੱਚ ਸੜ ਸੜ ਕੇ ਜਿਹਨਾਂ ਨੇ ਲੋਕੀ ਜਿਤਾਏ ਨੇ ਜਾਂ ਹਰਾਏ ਨੇ, ਉਹਨਾਂ ਤੁਸੀਂ ਇੱਕ ਪਾਸੇ ਨਿਚੋੜ ਕੇ ਰੱਖ ਦਿੱਤਾ। ਜੇ ਹਾਰਿਆ ਹੋਇਆਂ ਨੂੰ ਏਡੀਆਂ ਏਡੀਆਂ ਪਦਵੀਆਂ ਤੇ ਲੈ ਕੇ ਜਾਣਾ ਆ, ਏਡੇ ਏਡੇ ਮੰਤਰੀ ਤੁਸੀਂ ਬਣਾਉਣੇ ਆ ਆਪਣੇ ਮੰਤਰੀ ਮੰਡਲ ਦੇ ਵਿੱਚ, ਤੇ ਫਿਰ ਵੋਟਾਂ ਦਾ ਕੀ ਮਕਸਦ ਆ? ਕਿਉਂ ਵੋਟਾਂ ਪਾਉਂਦੇ ਹੋ ਫਿਰ? ਕਿਉਂ ਅਰਬਾਂ ਖਰਬਾਂ ਰੁਪਈਆ ਖਰਾਬ ਕਰਦੇ ਹੋ, ਲੋਕਾਂ ਦਾ ਟਾਈਮ ਖਰਾਬ ਕਰਦੇ ਹੋ? ਸ਼ਹਿਰਾਂ ਦੇ ਵਿੱਚ ਤੁਸੀਂ ਪ੍ਰਦੂਸ਼ਣ ਵਧਾਇਆ ਹੋਇਆ। ਕੀ ਹਾਲਾਤ ਹੋਏ ਕਿ ਘੱਟੋ ਘੱਟ 3 ਮਹੀਨੇ ਸਾਰੇ ਭਾਰਤ ਦੇ, ਤੇ ਜੇ ਪੰਜਾਬ ਦਾ ਦੇਖੀਏ ਕੀ ਹਾਲਾਤ ਬਣੇ ਨੇ 3 ਮਹੀਨੇ ਵਿੱਚ, ਤੁਸੀਂ ਕਿੰਨਾ ਕੁ ਗੰਦ ਨਹੀਂ ਬਕਿਆ ਸਾਰਿਆਂ ਨੇ ਜਿੰਨੇ ਵੋਟਾਂ ਤੇ ਖੜੇ ਸੀ। ਯਾਰ ਹੱਦ ਹੀ ਹੋ ਗਈ। ਅੱਜ ਰਵਨੀਤ ਬਿੱਟੂ ਦੀ ਵਾਈਫ ਕਹਿ ਰਹੀ ਆ ਕਿ ਤੁਸੀਂ ਲੁਧਿਆਣੇ ਚੋਂ ਸਾਨੂੰ ਕੱਢਣਾ ਚਾਹੁੰਦੇ ਸੀ, ਹੁਣ ਦੇਖਿਓ ਕੀ ਬਣਦਾ। ਹੱਦ ਹੋ ਗਈ ਯਾਰ, ਕਮਾਲ ਹੀ ਹੋ ਗਈ। ਹਾਰਿਆ ਹੋਇਆ ਬੰਦਾ ਜਿਹੜਾ, ਜਿਹਨੂੰ ਲੋਕਾਂ ਨੇ ਨਕਾਰ ਕੇ ਸਾਈਡ ਤੇ ਰੱਖਿਆ ਸੀਗਾ, ਮੈਂ ਚਲੋ ਮੰਨਦਾ ਹਾਰ ਜਿੱਤ ਬਣੀ ਆ, ਪਰ ਹਾਰੇ ਹੋਏ ਬੰਦੇ ਨੂੰ ਤੁਸੀਂ ਐਡੇ ਵੱਡੇ ਅਹੁਦੇ ਤੇ ਬਿਠਾ ਦਿਓਗੇ ਤੇ ਫਿਰ ਲੋਕੀ ਵੋਟਾਂ ਕਿਉਂ ਪਾਉਣ, ਕਿਉਂ ਆਪਣਾ ਟਾਈਮ ਬਰਬਾਦ ਕਰਨ? ਫਿਰ ਜਿੱਤੇ ਦਾ ਕੀ ਫਾਇਦਾ? ਜਿੱਤੇ ਨੂੰ ਜਿਹੜਾ ਜਿੱਤੇਗਾ ਉਹਦੀ ਅਹਿਮੀਅਤ ਕੀ ਆ, ਉਹਦੀ ਕਦਰ ਕੀ ਆ, ਉਹਦੀ ਔਕਾਤ ਕੀ ਆ ਫਿਰ? ਜਾਂ ਤੇ ਇਹ ਵੀ ਅੱਜ ਦੱਸ ਦਿੰਦੇ। ਸਾਰਾ ਕੁਝ ਪਹਿਲਾਂ ਸੈਟਅਪ ਨਹੀਂ ਸੀਗਾ? ਜੋ ਤੁਸੀਂ ਰਵਨੀਤ ਬਿੱਟੂ ਨੂੰ ਸੱਦਿਆ ਆਪਣੀ ਪਾਰਟੀ ਦੇ, ਇਹਦਾ ਮਤਲਬ ਆਲਰੇਡੀ ਬਿੱਟੂ ਨੇ ਇਸ਼ਾਰੇ ਵੀ ਕੀਤੇ ਸੀ।
ਔਰ ਤੁਸੀਂ ਇੱਥੇ ਪੰਜਾਬ ਦੇ ਵਿੱਚ ਜਦੋਂ ਆਏ ਸੀਗੇ, ਉਦੋਂ ਇਹ ਸਾਰਾ ਕੁਝ ਬੋਲ ਵੀ ਗਏ ਸੀਗੇ ਕਿ ਬਿੱਟੂ ਨੂੰ ਵੱਡਾ ਅਹੁਦਾ ਦਿੱਤਾ ਜਾਏਗਾ। ਮਤਲਬ ਸਾਰਾ ਕੁਝ ਪਹਿਲੋਂ ਤੈਅ ਸੀਗਾ, ਤੇ ਫਿਰ ਵੋਟਾਂ ਪਾਉਣ ਦੀ ਕੀ ਲੋੜ ਸੀ? ਕਿਉਂ ਵੋਟਾਂ ਪਾਉਂਦੇ ਹੋ ਫਿਰ? ਯਾਰ, ਸਾਡੇ ਭਾਰਤ ਦਾ ਬੇੜਾ ਹੀ ਗਰਕਿਆ ਪਿਆ ਹਰ ਪਾਸੇ। ਸਿਕਿਉਰਿਟੀ ਇਹਨਾਂ ਨੂੰ ਡੋਰਾਂ ਖੋਲ੍ਹਣ ਲਈ ਬੰਦੇ ਚਾਹੀਦੇ ਨੇ, ਪੈਰ ਝਾੜ ਕੇ ਇਹਨਾਂ ਨੂੰ ਜੁੱਤੀ ਕਾਰਾਂ ਦੇ ਵਿੱਚ ਬਿਠਾਓ। ਫਿਰ ਕਹਿੰਦੇ ਅਸੀਂ ਸੇਵਾਦਾਰ ਹਾਂ। ਕਾਹਦੀ ਸੇਵਾ ਯਾਰ? ਮੈਂ ਤਾਂ ਹੰਸ ਭਾਜੀ ਨੂੰ ਵੀ ਕਿਹਾ ਸੀ, ਦਫਾ ਕਰੋ ਇਹੋ ਜਿਹੀ ਸੇਵਾ ਨੂੰ। ਜਿਹਨੇ ਸੇਵਾ ਕਰਨੀ ਘਰੋਂ ਕਰਕੇ ਦਿਖਾਵੇ ਨਾ। ਤੁਹਾਨੂੰ ਤਾਂ ਸਿਕਿਉਰਟੀਆਂ ਨੇ, ਜਿਹਦੇ ਨਾਲ 1000 ਬੰਦਾ ਸਿਕਿਉਰਿਟੀ ਨਹੀਂ, ਉਹ ਕਹਿੰਦਾ ਮੈਂ ਕੁਝ ਵੀ ਨਹੀਂਗਾ, ਮੈਂ ਕਾਹਦਾ ਮੰਤਰੀ ਜੇ ਮੇਰੇ ਨਾਲ 1000 ਕੁ ਬੰਦਾ ਮੇਰੇ ਅੱਗੇ ਪਿੱਛੇ ਹੋਇਆ ਹੀ ਨਾ। ਤੁਹਾਡੇ ਨਿਆਣਿਆਂ ਨੂੰ ਛੱਡਣ ਜਾਂਦੇ ਜਿਹੜੇ ਸਰਕਾਰੀ ਸਿਕਿਉਰਿਟੀ ਆ, ਸਰਕਾਰ ਦੇ ਪੈਸੇ ਤੁਹਾਡੇ ਨਿਆਣਿਆਂ ਨੂੰ ਸਕੂਲਾਂ ਛੱਡ ਕੇ, ਤੁਹਾਡੇ ਨਿਆਣੇ ਕੁੱਤਾ ਗਵਾਚ ਜਾਵੇ, ਤੁਹਾਡੇ ਕੁੱਤਿਆਂ ਨੂੰ ਰੋਟੀਆਂ ਖਵਾਉਂਦੇ ਨੇ ਉਹ। ਤੁਹਾਡੀਆਂ ਡੋਰਾਂ ਖੋਲ੍ਹਣ ਵਾਸਤੇ ਤੁਹਾਡੇ ਹੱਥ ਟੁੱਟੇ ਪਏ ਨੇ, ਤੁਹਾਡੇ ਕੋਲ ਡੋਰ ਨਹੀਂ ਖੁੱਲ੍ਹਦੀ ਕਾਰਾਂ ਦੀ। ਇੱਥੇ ਸਾਡੇ ਵੀ ਹੈਗੇ ਨੇ ਨਾ ਮੰਤਰੀ। ਮੈਂ ਅੱਗੇ ਵੀ ਦੋ ਤਿੰਨ ਵਾਰੀ ਜ਼ਿਕਰ ਕੀਤਾ, ਵੈਨਕੂਵਰ ਦੇ ਮੁੱਖ ਮੰਤਰੀ ਨਾਲ ਸਾਡਾ ਡਿਨਰ ਸੀਗਾ, ਅਸੀਂ ਹੈਰਾਨ ਹੋ ਗਏ। ਬੰਦਾ ਨੀਲੀ ਕਾਰ ਦੇ ਵਿੱਚ ਆਪੇ ਆ ਪਿੱਕੇ ਦੇ ਵਿੱਚ, ਮੁੱਖ ਮੰਤਰੀ ਜਿਹਨੂੰ ਇੱਥੇ ਪ੍ਰੀਮੀਅਰ ਕਹਿੰਦੇ ਅਸੀਂ, ਇਕੱਲਾ ਹੀ ਆਇਆ ਰਾਤ ਨੂੰ 9 ਕੁ ਵਜੇ ਕਾਰ ਦੇ ਵਿੱਚ। ਅਸੀਂ ਹੈਰਾਨ ਹੋ ਗਏ। ਅਸੀਂ ਪੁੱਛਣ ਲੱਗ ਪਏ ਉਹ ਘਰ ਵਾਲੇ ਜਿਹਨਾਂ ਦੇ ਘਰ ਡਿਨਰ ਸੀ ਵੀ ਮੁੱਖ ਮੰਤਰੀ ਸਾਹਿਬ ਕਦੋਂ ਆਉਣੇ? ਉਹ ਕਹਿੰਦੇ ਇਹੀ ਮੁੱਖ ਮੰਤਰੀ ਨੇ। ਇਕੱਲਾ ਹੀ ਆਇਆ ਕਾਰ 'ਚ, ਖਾਣਾ ਖੂਣਾ ਖਾਧਾ, ਆਮ ਲੋਕਾਂ ਜਿੱਦਾਂ ਮੈਂ ਬੈਠਾ ਇਦਾਂ ਹੀ ਉਹ ਟੇਬਲ ਤੇ ਬੈਠਾ ਤੇ ਆਪਣੇ ਬੈਂਚ ਤੇ, ਤੇ ਖਾਣਾ ਖੂਣਾ ਖਾ ਕੇ ਹੱਥ ਮਿਲਾ ਕੇ ਅਸੀਂ ਸਾਰੇ ਬਾਹਰ ਆਏ ਤੇ ਉਹ ਸੈਲਫ ਮਾਰੀ ਉਹਦੀ ਹੋ ਗਏ। ਇਕੱਲਾ ਹੀ ਮੁੱਖ ਮੰਤਰੀ। ਤੇ ਸਾਡੇ ਤੇ ਮੁੱਖ ਮੰਤਰੀ ਦੇ ਕੁੱਤੇ ਨਾਲ ਵੀ ਘੱਟੋ ਘੱਟ 50 ਬੰਦੇ ਚਾਹੀਦੇ ਨੇ। ਫਿਰ ਤਦੇ ਇਦਾਂ ਤਰਲੋ ਮੱਛੀ ਹੁੰਦੇ ਨੇ ਨਾ ਲੋਕੀ, ਵੋਟਾਂ ਵਾਸਤੇ ਗਾਲਾਂ ਵੀ ਰੱਜ ਕੇ ਸੁਣਦੇ ਆ, ਬੇਇੱਜ਼ਤੀਆਂ ਕਰਾਉਂਦੇ ਆ। ਸੇਵਾ ਵਾਸਤੇ ਥੋੜ੍ਹਾ ਇਹ ਸਾਰਾ ਕੁਝ, ਇਹ ਸਾਰਾ ਕੁਝ ਇਸ ਐਸ਼ ਪ੍ਰਸਤੀ ਵਾਸਤੇ ਆ। ਤੇ ਇਹਨੂੰ ਬੜ੍ਹਾਵਾ ਦਿੰਦੇ ਨੇ ਤੁਹਾਡੇ ਵਰਗੇ ਪ੍ਰਧਾਨ ਮੰਤਰੀ, ਜਿਹਨੇ ਅੱਜ ਚੱਕ ਕੇ ਉਹਨੂੰ ਮਹਾਰਾਜੇ ਦੀ ਸੀਟ ਤੇ ਬਿਠਾ ਦਿੱਤਾ, ਇੱਕ ਹਾਰੇ ਹੋਏ ਬੰਦੇ ਨੂੰ। ਮੈਨੂੰ ਉਹਦੇ ਉੱਥੇ ਬੈਠਣ ਦਾ ਦੁੱਖ ਨਹੀਂ ਆ, ਜਿੱਤ ਕੇ ਬੈਠਦਾ ਖੁਸ਼ੀ ਹੁੰਦੀ ਸਾਨੂੰ। ਪਰ ਤੁਸੀਂ ਹਾਰੇ ਹੋਏ ਨੂੰ ਜਿਤਾ ਕੇ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਜਾਂ ਤਾਂ ਫਿਰ ਇਹ ਵੀ ਐਕਸਪਲੇਨ ਕਰਦੇ ਵੀ ਅਸੀਂ ਆਹ ਚੀਜ਼ ਸਾਬਤ ਕਰਨਾ ਚਾਹੁੰਦੇ ਹਾਂ। ਇੱਕ ਪਾਸੇ ਤੁਸੀਂ ਰੌਲਾ ਪਾਉਂਦੇ ਹੋ ਦਲ ਬਦਲੂ ਦਾ, ਫਿਰ ਦਲ ਕਿਉਂ ਨਾ ਲੋਕੀ ਬਦਲਣ? ਜਾਂ ਤੁਸੀਂ ਲਾਲਚ ਦੇ ਕੇ ਆਪਣੀਆਂ ਟੀਮਾਂ ਦੇ ਵਿੱਚ ਲੈ ਕੇ ਜਾਂਦੇ ਹੋ, ਕਿਉਂ ਨਾ ਫਿਰ ਦਲ ਬਦਲਣ ਲੋਕੀ? ਹੁਣ ਇਹ ਦੱਸੋ ਵੀ ਜਿਨ੍ਹਾਂ ਨੇ ਰਵਨੀਤ ਬਿੱਟੂ ਨੂੰ ਵੋਟਾਂ ਨਹੀਂ ਪਾਈਆਂ ਉਹ, ਜਾਂ ਫਿਰ ਜਿਨ੍ਹਾਂ ਨੇ ਰਾਜਾ ਵੜਿੰਗ ਨੂੰ ਜਿਤਾਇਆ ਲੁਧਿਆਣੇ ਦੇ ਵਿੱਚ, ਦੋਨਾਂ ਚੋਂ ਜਾਂ ਫਿਰ ਦੋਨੇ ਹੀ ਤਰ੍ਹਾਂ।
ਨਾ ਤੇ ਮੈਂ ਰਵਨੀਤ ਬਿੱਟੂ ਦਾ ਕੁਛ ਲੱਗਦਾ, ਨਾ ਕੋਈ ਮੇਰੀ ਪਰਸਨਲ ਦੁਸ਼ਮਣੀ ਉਹਦੇ ਨਾਲ, ਤੇ ਨਾ ਮੈਂ ਇਸ ਅਹੁਦੇ ਤੋਂ, ਇਸ ਰਿਸ਼ਤੇ ਨਾਲ ਬੋਲ ਰਿਹਾ ਕਿ ਹੰਸ ਰਾਜ ਹੰਸ ਮੇਰੇ ਭਾਜੀ ਬੀਜੇਪੀ ਦੇ ਨੁਮਾਇੰਦੇ ਨੇ, ਬੀਜੇਪੀ ਦੇ ਵਿੱਚ ਨੇ। ਨਾ ਮੈਂ ਇਸੇ ਸਟੇਟਸ ਨਾਲ ਬੋਲ ਰਿਹਾ। ਕਸਮ ਲੱਗੇ ਮੈਨੂੰ, ਮੈਂ ਨਿਰੋਲ ਨਿਊਟਰਲ ਬੋਲ ਰਿਹਾ। ਅਸੀਂ ਇੱਥੇ ਬੈਠੇ ਆ, ਤਲਖੀਆਂ 'ਚ ਕਿਉਂ ਆਉਂਦੇ ਆ? ਕਿਉਂਕਿ ਸਾਡੀਆਂ ਜੜ੍ਹਾਂ ਤੇ ਉੱਥੇ ਹੀ ਨੇ ਨਾ। ਤੁਸੀਂ ਕਦੇ ਵੀ ਦੇਖ ਲਓ ਸਾਡਾ ਸੋਸ਼ਲ ਮੀਡੀਆ ਵੀ, ਇੱਥੇ ਦੇ ਪੂਰੇ ਲੋਕਾਂ ਦਾ, ਦਿਨ ਰਾਤ ਅਸੀਂ ਪੰਜਾਬ ਨਾਲ ਜੁੜੇ ਰਹਿੰਦੇ ਆ। ਸਾਡਾ ਦਿਮਾਗ ਖਰਾਬ ਨਹੀਂਗਾ। ਹੋਰ ਬੜਾ ਕੁਝ ਸੰਗੀਤ ਦਾ ਕੰਮ ਹੈ ਸੁਣਾਉਣ ਨੂੰ ਮੇਰੇ ਕੋਲ, ਇੱਥੇ ਘੱਟੋ ਘੱਟ 1.5 ਲੱਖ ਹਾਰਡ ਡਰਾਈਵ ਭਰੀ ਪਈ ਹੈ ਮੇਰੇ ਕੋਲ ਮਿਊਜ਼ਿਕ ਦੀ, ਉਹ ਲਾ ਕੇ ਸੁਣਾ ਸੁਣਾ ਕੇ ਮੈਂ ਵੀ ਸੌਂ ਸਕਦਾ। ਪਰ ਅੱਜ ਇੰਨਾ ਕੁ ਦੁੱਖ ਲੱਗਾ ਨਾ ਜਦੋਂ ਮੇਰੇ ਸਾਹਮਣੇ ਪਹਿਲੀ ਖਬਰ ਆਈ। ਤੁਸੀਂ ਦੇਖ ਰਹੇ ਹੋ ਸਾਈਡ ਤੇ, ਮੈਂ ਦਿਖਾ ਵੀ ਰਿਹਾ ਸਾਰਾ ਕੁਝ ਫੋਟੋਆਂ ਦੇ ਜ਼ਰੀਏ, ਨਾ ਕਿ ਵੀਡੀਓ ਦੇ ਜ਼ਰੀਏ। ਅੱਜ ਰਵਨੀਤ ਬਿੱਟੂ ਮੁੱਛਾਂ ਨੂੰ ਵੱਟ ਦੇ ਦੇ ਕੇ ਲੱਗਾ ਹੋਇਆ ਕਰਨ, ਮੈਂ ਆਹ ਕਰ ਦੂੰ, ਉਹ ਕਰ ਦੂੰ। ਤੂੰ ਕੌਣ ਹੁੰਦਾ ਕਰਨ ਵਾਲਾ? ਤੇ ਤੁਸੀਂ ਵੋਟਰਾਂ ਨੂੰ ਕੱਖ ਵੀ ਨਹੀਂ ਸਮਝਦੇ ਯਾਰ। ਕਿੱਦਾਂ ਬਜ਼ੁਰਗ ਕਿੰਨੀ 50 ਡਿਗਰੀ ਦੇ ਤਾਪਮਾਨ ਦੇ ਵਿੱਚ ਉੱਥੇ ਵੋਟਾਂ ਪਾਉਣ ਗਏ ਰਾਜੇ ਵੜਿੰਗ ਨੂੰ, ਤੈਨੂੰ ਵੀ ਪਾਈਆਂ ਲੋਕਾਂ ਨੇ। ਫਿਰ ਮਕਸਦ ਕੀ ਹੋਇਆ ਯਾਰ? ਇਹਦਾ ਮਤਲਬ ਲੋਕੀ, ਮੈਂ ਇਦਾਂ ਤਲਖੀ ਵਿੱਚ ਕਦੇ ਵੀ ਨਹੀਂ ਆਇਆ, ਪਰ ਅੱਜ ਟੋਟਲੀ ਸੰਵਿਧਾਨ ਦੇ ਵੀ, ਸਿਸਟਮ ਦੇ ਸਾਰਾ ਕੁਝ ਖਿਲਾਫ ਹੋਇਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਇੰਨੇ ਕੁ ਲੋਕੀ ਬਾਹਰ ਆਓ, ਧਰਨੇ ਦਿਓ, ਅੰਦੋਲਨ ਕਰੋ ਕਿ ਰਵਨੀਤ ਬਿੱਟੂ ਨੂੰ ਉਹ ਸੀਟ ਤੋਂ ਲਾਹਿਆ ਜਾਵੇ। ਹਾਰੇ ਹੋਏ ਨੂੰ ਹਾਰੇ ਹੋਏ ਦੀ ਜਗ੍ਹਾ ਬੈਠਣਾ ਚਾਹੀਦਾ, ਸਵੀਕਾਰ ਕਰਨਾ ਚਾਹੀਦਾ ਕਿ ਮੈਂ ਹਾਰ ਗਿਆ, ਅਗਲੀ ਵਾਰੀ ਕਿਤੇ ਦੇਖੀ ਜਾਊਗੀ, ਜੇ ਮੇਰੀ ਔਕਾਤ ਹੋਈ ਤੇ ਅਗਲੀ ਵਾਰੀ ਜਿਤਾ ਦੇਣਗੇ। ਮੈਂ ਇਕੱਲੇ ਲੁਧਿਆਣੇ ਦੀ ਗੱਲ ਨਹੀਂ ਕਰ ਰਿਹਾ, ਪਰ ਇਹ ਸਾਰਾ ਕੁਝ ਹੋਇਆ ਲੁਧਿਆਣੇ ਦੇ ਵੋਟਰਾਂ ਨਾਲ ਐਡੀ ਵੱਡੀ ਟਿੱਚਰ ਹੋਈ ਹੈ ਨਾ ਕਿ ਬਸ ਰਹਿ ਰੱਬ ਦਾ ਨਾਂ। ਜੇ ਸਾਰਾ ਪੰਜਾਬ ਨਹੀਂ, ਕਮ ਸੇ ਕਮ ਆਹ ਵੀਡੀਓ ਦੇਖ ਕੇ ਲੁਧਿਆਣਾ, ਆਹ ਵੀਡੀਓ ਹਰ ਲੁਧਿਆਣੇ ਦੇ ਵਾਸੀ ਨੂੰ, ਪਲੀਜ਼ ਰੱਬ ਦਾ ਵਾਸਤਾ, ਹਰ ਆਮ ਖਾਸ ਨਾਗਰਿਕ ਨੂੰ ਇਹ ਵੀਡੀਓ ਦਿਖਾਈ ਜਾਵੇ। ਮੇਰੀ ਬੇਨਤੀ ਹੈ, ਮੈਂ ਕਦੇ ਤਾਂ ਕਹਿਣਾ ਹੁੰਦਾ ਮੇਰੀ ਵੀਡੀਓ ਵਾਇਰਲ ਕਰੋ। ਵਾਇਰਲ ਦਾ ਮਤਲਬ ਨਹੀਂ ਕਿ ਉਹਨੂੰ ਦਫਾ ਕਰੋ ਵਾਇਰਲ ਵੂਰਲ ਨੂੰ, ਕੀ ਹੁੰਦਾ ਵਾਇਰਲ। ਪਰ ਇਹ ਸੁਨੇਹਾ ਲੁਧਿਆਣੇ ਤੱਕ ਘੱਟੋ ਘੱਟ ਜ਼ਰੂਰ ਪਹੁੰਚਾਓ। ਲੁਧਿਆਣੇ ਦੇ ਵਿੱਚੋਂ ਸਾਰੇ ਲੋਕੀ ਬਾਹਰ ਆਉਣ, ਉਹਨਾਂ ਕੋਲ ਜਿਹੜਾ ਅਸੀਂ ਜਿਤਾਇਆ ਆ ਉਹਨੂੰ ਹੀ ਮੰਤਰੀ ਬਣਨਾ ਚਾਹੀਦਾ, ਜੇ ਤੇਰੇ ਕੋਲ ਮੰਤਰੀ ਦੀ ਸੀਟ ਹੈਗੀ ਆ। ਇਹ ਥੋੜ੍ਹਾ ਯਾਰ, ਤੁਸੀਂ ਜੇ ਤੁਹਾਡੀ ਪਾਰਟੀ ਦੇ ਵਿੱਚ ਹੈ ਤਾਂ ਤੁਸੀਂ ਚੱਕ ਕੇ ਜੋ ਮਰਜ਼ੀ ਲੋਕਾਂ ਦੇ ਜਜ਼ਬਾਤਾਂ ਨਾਲ ਖੇਡੀ ਜਾਓ। ਮੈਂ ਇਹ ਵੀ ਨਹੀਂ ਕਹਾਂਗਾ ਵੀ ਜੇ ਮੇਰੇ ਤੋਂ ਕੁਝ ਗਲਤ ਕਹਿ ਰਿਹਾ ਹੋਵੇ ਮਾਫੀ ਚਾਹੁੰਦਾ, ਨਹੀਂ, ਇਹ ਕਹਿਣਾ ਬਣਦਾ ਸੀਗਾ, ਇਹ ਕਹਿਣਾ ਬਣਦਾ ਸੀਗਾ ਜੋ ਕੁਝ ਦੇਖਿਆ ਸੀ।
ਮੇਰੀ ਬਿੱਟੂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਗੀ, ਕੋਈ ਵੀ ਪਰਸਨਲ ਦੁਸ਼ਮਣੀ ਨਹੀਂ ਗੀ, ਜਾਂ ਮੇਰੀ ਕੋਈ ਰਿਸ਼ਤੇਦਾਰੀ ਆ ਰਾਜਾ ਵੜਿੰਗ ਨਾਲ, ਨਹੀਂ। ਕਿਸੇ ਵੀ ਪਾਰਟੀ ਨਾਲ ਹੋਵੇ, ਨੋ ਮੈਟਰ ABCD party, ਕਿਸੇ ਨਾਲ ਵੀ, ਕਿਸੇ ਵੀ ਪਾਰਟੀ ਦੇ ਨੁਮਾਇੰਦੇ ਹੋਣ, ਪਰ ਜੋ ਅੱਜ ਨਰਿੰਦਰ ਮੋਦੀ ਨੇ ਕੀਤਾ ਉਹ ਟੋਟਲੀ ਗਲਤ ਆ, ਇਹ ਮੰਨਣਾ ਪਏਗਾ ਤੁਹਾਨੂੰ। ਜੇ ਤੁਸੀਂ ਇੱਥੇ ਪੰਜਾਬ ਵਿੱਚ ਬੈਠੇ ਵੀ ਨਹੀਂ ਮੰਨਦੇ, ਫਿਰ ਮੈਂ ਕਹਿੰਦਾ ਤੁਸੀਂ ਵੀ ਬੇਗੈਰਤ ਹੋ, ਵੋਟਰ ਵੀ। ਜੇ ਤੁਸੀਂ ਅੱਜ ਉਹਨੂੰ ਸਵੀਕਾਰ ਕਰਦੇ ਆ ਨਾ ਇੱਕ ਮੰਤਰੀ ਦੇ ਤੌਰ ਤੇ, ਜੇ ਤੁਹਾਡੇ ਕੋਈ ਸਵਾਲ ਹੀ ਹੈ ਨਹੀਂ ਕਿ ਦੱਸੋ ਕਿਸ ਅਹੁਦੇ ਤੇ, ਕਿਸ ਐਜੂਕੇਸ਼ਨ ਦੇ ਹਿਸਾਬ ਨਾਲ ਜਾਂ ਕਿਸ ਕਿੰਨੀਆਂ ਵੋਟਾਂ ਦੇ ਨਾਲ ਉਹ ਜਿੱਤਿਆ ਤੇ ਉਹਨੂੰ ਤੁਸੀਂ ਇਸ ਅਹੁਦੇ ਤੇ ਬਿਠਾ ਦਿੱਤਾ। ਹੈ ਔਕਾਤ ਤੁਹਾਡੀ ਪੁੱਛਣ ਦੀ ਤੇ ਪੁੱਛੋ ਹੁਣ ਉਹਨਾਂ ਨੂੰ। ਮੇਰਾ ਭਰਾ BJP ਦੇ ਵਿੱਚ ਆ, ਪਰ ਮੈਂ ਖੁੱਲ੍ਹ ਕੇ ਬੋਲ ਰਿਹਾ, ਕੋਈ ਨਹੀਂ, ਜੋ ਮੇਰੇ ਘਰ ਦੇ ਮੈਨੂੰ ਕਹਿਣਗੇ ਦੇਖੀ ਜਾਓ, ਕੁਛ ਨਹੀਂ ਹੁੰਦਾ। ਪਰ ਯਾਰ ਮਾੜਾ ਮੋਟਾ ਤਾਂ ਸੋਚੋ ਤੁਸੀਂ ਪੰਜਾਬ ਬਾਰੇ, ਬੇੜਾ ਗਰਕ ਕਰਕੇ ਰੱਖਤਾ ਪੂਰੇ ਹਿੰਦੁਸਤਾਨ ਦੇ ਸਿਸਟਮ ਦਾ ਹੀ ਤੁਸੀਂ, ਮਨਮਰਜ਼ੀਆਂ ਇੰਨੀਆਂ। ਰੱਬ ਦਾ ਵਾਸਤਾ ਇੱਕ ਵਾਰੀ ਫਿਰ ਕਹਿਣਾ, ਆਹ ਵੀਡੀਓ ਲੁਧਿਆਣੇ ਦੇ ਹਰ ਬੱਚੇ, ਨੌਜਵਾਨ, ਬਜ਼ੁਰਗ, ਧੀਆਂ, ਭੈਣਾਂ, ਮਾਵਾਂ ਦੇ ਫੋਨਾਂ ਵਿੱਚ ਪਹੁੰਚਾ ਦਿਓ। ਉਹਨਾਂ ਕੋਲ ਵੀਡੀਓ ਦੇਖ ਕੇ ਪਰੇ ਨਾ ਹੋ ਜਾਓ, ਇਹ ਵੀਡੀਓ ਦੇਖ ਕੇ ਤੁਸੀਂ ਬਾਹਰ ਆਓ, ਧਰਨੇ ਦੇਣੇ ਸ਼ੁਰੂ ਕਰੋ। ਮੈਂ ਧਰਨਿਆਂ ਦੇ ਬਹੁਤ ਖਿਲਾਫ ਹੁੰਨਾ। ਜੇ ਤੁਸੀਂ ਇਦਾਂ ਹੀ ਕਰਨਾ ਆ, ਫਿਰ ਹਾਰਨ ਦਾ ਮਤਲਬ ਕੀ ਆ, ਫਿਰ ਜਿੱਤਣ ਦਾ ਮਤਲਬ ਕੀ ਆ, ਹਾਰ ਤੇ ਜਿੱਤ ਵਿੱਚ ਫਰਕ ਕੀ ਆ, ਫਿਰ ਇਹ ਦੱਸ ਦਿਓ। ਹੈ ਕਿਸੇ ਕੋਲ ਜਵਾਬ? ਇਹ ਕਮਾਲ ਹੀ ਕਰਤੀ, ਕਮਾਲ ਹੀ ਕਰ ਦਿੱਤੀ ਤੁਸੀਂ ਅੱਜ। ਫਿਰ ਕਹਿੰਦੇ ਲੋਕਾਂ ਦੇ ਬੱਚੇ ਪੰਜਾਬ ਸਾਰਾ ਬਾਹਰ ਤੁਰਿਆ ਫਿਰਦਾ, ਕਿਉਂ ਨਾ ਆਉਣ? ਤੁਹਾਡੇ ਕੁੱਤੇ ਸਿਸਟਮ ਤੋਂ ਡਰਦੇ ਹੀ ਬੱਚੇ ਇੱਥੇ ਆਏ ਬੈਠੇ ਨੇ, ਤੁਹਾਡੇ ਕੁੱਤੇ ਸਿਸਟਮ ਤੋਂ। ਆਪਣੇ ਨਿਆਣਿਆਂ ਨੂੰ ਤੁਸੀਂ ਕਨਵੈਂਟਾਂ ਦੇ ਮਹਿੰਗੇ ਮਹਿੰਗੇ ਸਕੂਲਾਂ ਵਿੱਚ ਪੜ੍ਹਾਓ। ਤੁਹਾਡੇ ਸਾਰੇ ਮੰਤਰੀਆਂ ਦੇ ਇੱਥੇ ਬੱਚੇ ਆਏ ਬੈਠੇ ਕਿ ਨਹੀਂ? ਮੈਨੂੰ ਫੋਨ ਆਏ ਕੱਲ੍ਹ ਪਰਸੋਂ ਇੱਕ MLA ਦਾ, ਮੇਰੇ ਬੱਚੇ ਇੱਥੇ ਆਏ ਆ, ਉਹਨਾਂ ਨੂੰ ਸੰਭਾਲਿਓ, ਤੁਹਾਡੇ ਹੀ ਬੱਚੇ ਨੇ। ਤੇ ਜਦੋਂ ਦੂਜਿਆਂ ਦੇ ਬੱਚੇ ਜਾਂਦੇ ਆ ਆਮ ਘਰਾਂ ਦੇ, ਤੁਸੀਂ ਕਹਿੰਦੇ ਕਿਉਂ ਬੱਚੇ ਬਾਹਰ ਜਾਂਦੇ ਆ? ਭਗਵੰਤ ਮਾਨ, ਇਹ ਸਵਾਲ ਤੈਨੂੰ ਵੀ, ਜਿੱਦਾਂ ਦਾ ਤੂੰ ਹਾਰਿਆ, ਤੇਰੀ ਟੀਮਾਂ ਹਾਰੀਆਂ ਸਾਰੀਆਂ ਤੇਰੇ ਸਾਨੂੰ, ਉਦੋਂ ਦਾ ਕਿਉਂ ਨਹੀਂ ਮੁੱਛਾਂ ਵੱਟਦੇ ਤੇ ਬੋਲਦਾ? ਪਹਿਲਾਂ ਤਾਂ ਬੜਾ ਬੋਲਦਾ ਸੀਗਾ, ਅੱਜ ਬੋਲਤਾ ਫਿਰ ਖੜਤਾ ਪੰਜਾਬ ਦੇ ਨਾਲ। ਤੇਰੀ ਤਾਂ ਓਪੋਜੀਸ਼ਨ ਆ, ਇਹਦਾ ਮਤਲਬ ਸਾਰੇ ਤੁਸੀਂ ਆਪਸ ਵਿੱਚ ਮਿਲੇ ਹੋਏ ਹੋ ਜੇ ਨਹੀਂ ਬੋਲਦਾ। ਆ ਵੀਡੀਓ ਦੇਖ ਕੇ ਜੇ ਤੁਹਾਨੂੰ ਫਿਰ ਵੀ ਅਕਲ ਨਾ ਆਈ ਤਾਂ ਫਿਰ ਮੇਰਾ ਖਿਆਲ ਹੈ ਕਿ ਸਾਡੇ ਦੁਰ ਲਾਹਨਤ ਆ ਬੋਲਣ ਦਾ ਹੀ। ਫਿਰ ਅਸੀਂ ਵੀ ਨਹੀਂ ਬੋਲਦੇ, ਗਾਣੇ ਗੁਣੇ ਸੁਣਾ ਕੇ ਸੌਂ ਜਾਇਆ ਕਰਾਂਗੇ। ਅਕਲ ਕਰੋ ਮਾੜੀ ਮੋਟੀ। ਸਤਿ ਸ਼੍ਰੀ ਅਕਾਲ।
Subscribe to One India channel and never miss an update.